ਚੁੱਕ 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 ਚੁੱਕ, ਉੱਠ ਜਾ, ਉੱਠ ਜਾ, ਨਾਲ ਹੀ ਉੱਠ ਜਾ, ਨਾਲ ਹੀ ਉੱਠ ਜਾ। ਪੂਰੀ ਪੂਰੀ।
ਉਹ ਸਾਰੀ ਲੇਬਰ ਕੰਮ ਲੱਗੀ, ਤੇਰਾ ਕੀ ਚੱਕਰ ਆ? ਤੂੰ ਵਿਹਲਾ ਬੈਠਾ ਦਾ ਹਾਂ? ਮੈਂ ਕਹਾਂ ਜਾ ਕੇ ਉੱਠ ਉੱਠ ਜਾ। ਫੜ ਰੋੜੀ ਆਪਣੀ। ਭਰ ਕੇ ਲੈ ਕੇ ਜਾ, ਭਰ ਕੇ, ਖਾਲੀ ਨਹੀਂ ਲੈ ਕੇ ਜਾਣੀ। ਰੁਕ ਰੁਕ, ਭਰ ਕੇ ਲਿਆ ਨੂੰ, ਖਾਲੀ ਚੁੱਕੀ ਆਉਂਦੇ ਆ। ਚੱਲ ਭਰ ਕੇ ਲਿਆ ਨੂੰ ਕਿੱਥੇ ਦੀ ਭਰ ਇਹਨੂੰ।
ਅਜੇ ਯਾਰ ਸਵੇਰ ਦੀ ਰੋਟੀ ਵੀ ਨਹੀਂ ਖਾਧੀ ਯਾਰ।
ਰੋਟੀ ਖਾ ਕੇ ਵੀ ਕੀ ਕਰਨਾ ਤੂੰ? ਸਾਰੀ ਦਿਹਾੜੀ ਦੇ ਮਾਮਾ ਤੂੰ ਮੰਜੇ ਨਾਲ ਲੱਗਾ ਰਹਿਣਾ।
ਜਾ ਯਾਰ ਅਜੇ, ਏਦਾਂ ਦੇ ਮਜ਼ਾਕ ਨਾ ਕਰਿਆ ਕਰ ਯਾਰ।
ਮਜ਼ਾਕ ਨੂੰ ਮਾਮਾ ਤੂੰ ਮੇਰੀ ਸਾਲੀ ਲੱਗਣਾ ਹੈ।
ਯਾਰ ਅਜੇ ਯਾਰ ਸਵੇਰ ਦਾ ਨਾ ਆਰਡਰ ਹੀ ਨਹੀਂ ਆਇਆ ਕੋਈ ਵੱਡਾ ਜਿਹਾ ਯਾਰ।
ਉਹ ਚੱਲ ਕੋਈ ਨਹੀਂ, ਹੌਸਲਾ ਰੱਖ, ਆਪੇ ਆ ਜਾਂਦਾ ਆਰਡਰ।
ਕੋਈ।
ਆ ਪਿੱਛੇ ਇੱਟਾਂ ਲੈਣ ਆਇਆ ਭੱਠੇ ਦੇ ਮੈਂ, ਪਿੱਛੇ ਹੋਇਓ। ਇੱਟਾਂ ਟੇਢੀਆਂ ਲੱਗਣ ਡੀਆਂ ਸਾਰੀਆਂ ਮੈਨੂੰ।
ਓਏ ਉਹ ਭਰਾਵਾ, ਧਿਆਨ ਨਾਲ, ਅੱਗੇ ਬੰਦੇ ਨਹੀਂ ਲੱਭਣ ਦੇ ਤੈਨੂੰ।
ਉਹ ਬੰਦੇ ਹੀ ਲੱਭਣ ਡਿਆ ਮੈਂ, ਕਿਹੜਾ ਕਹਿਣ ਡਿਆ ਡੰਗਰੋ ਤੁਸੀਂ ਹੈਂ।
ਹਾਂ ਵੀ ਕਾਕਾ, ਕਿੱਧਰ ਆਇਆ?
ਇੱਟਾਂ ਦੇਖਣ ਆਇਆ, ਰਿਸ਼ਤੇ ਲਈ ਥੋੜੀ ਆਇਆ ਮੈਂ।
ਸ਼ੁਕਰ ਆ, ਸ਼ੁਕਰ ਆ ਕਿਤੇ ਗਾਹਕ ਹੈ। ਹਾਂ ਬੈਠੋ ਬੈਠੋ, ਦਿਓ ਮੁੜਿਆ ਜਗ੍ਹਾ ਦੇ।
ਕੁਰਸੀ ਤੇ ਬੈਠੋ ਤੁਸੀਂ।
ਆਈ ਸ਼ਾਬਾਸ਼।
ਕੁਰਸੀ ਤੇ ਹਾਂ ਠੀਕ ਆ, ਕੁਛ ਲਾਇਆ ਤਾਂ ਨਹੀਂ ਥੱਲੇ ਕੁਰਸੀ ਤੇ?
ਉਹ ਨਹੀਂ, ਉਹ ਨਹੀਂ, ਭੱਠੇ ਦੇ ਮਾਲਕ ਬੈਠੇ, ਤੈਨੂੰ ਕੁਛ ਲਾ ਕੇ ਦੇਣਾ ਥੱਲੇ।
ਅੱਛਾ,
ਬਹਿ ਜਾ ਕਾਕਾ, ਤੂੰ ਤਾਂ ਬਹਿ ਜਾ, ਤੇਰੀ ਕਿਹੜੀ ਲੱਤਾਂ 'ਚ ਪਾਣੀ ਆ ਗਿਆ? ਬਹਿ ਜਾ, ਕੁਛ ਨਹੀਂ ਹੁੰਦਾ। ਹਾਂਜੀ ਉਸਤਾਦ ਜੀ, ਦੱਸੋ ਫਿਰ ਕੀ ਸੇਵਾ ਪਾਣੀ ਕਰੀਏ ਤੁਹਾਡਾ?
ਸੇਵਾ ਪਾਣੀ ਨੇ ਕੀ, ਤੁਸੀਂ ਜੂਸ ਰੱਖਿਆ ਇੱਥੇ, ਨਿੰਬੂ ਪਾਣੀ ਰੱਖਿਆ?
ਉਹ ਭਰਾਵਾ, ਤੈਨੂੰ ਚਾਹ ਪਾਣੀ ਵੱਲੋਂ ਪੁੱਛਿਆ, ਤੂੰ ਤਾਂ ਮਾਰਨੀ ਪੈ ਗਿਆ।
ਤੇ ਮਾਰਨ ਪੈਣਾ ਨਹੀਂ, ਤੁਸੀਂ ਸਿੱਧੀ ਚਲਾ ਪੁੱਛੋ ਇੱਟਾਂ ਲੈਣ ਆਇਓ ਜਾਂ ਕੀ ਲੈਣ ਆਇਓ, ਰੇਟ ਦਿਓ ਦਿਓ ਕੋਈ ਸਹੀ ਸਹੀ ਮੈਨੂੰ।
ਅੱਛਾ ਇੱਟਾਂ ਤੂੰ ਪੁੱਛੇਂਗਾ ਤੇ ਦੱਸਾਂਗੇ।
ਪੁੱਛਾਂਗੇ, ਤੁਸੀਂ ਬੈਠੇ ਕੀ ਕਰਨੋ ਇੱਥੇ?
ਉਹ ਲੈ ਵੀ ਤੈਨੂੰ ਦੱਸ ਦਿੰਨੇ ਆ। ਉਹ ਮੁਸਤਾਕ, ਉਹ ਛੱਡ ਦੇ ਇਹਦਾ ਵੀ ਖਹਿੜਾ, ਇੱਧਰ ਆ, ਸਾਹਮਣੇ ਡੀਲ ਕਰ।
ਮੁਸਤਾਕ ਤੁਹਾਡਾ ਬੋਲਾ ਸੁਣੇ ਨਹੀਂ ਕਰਦਾ ਗੱਲ ਤੁਹਾਡੀ।
ਨਹੀਂ, ਉਹ ਮੁਸਤਾਕ ਮੇਰਾ ਭਰਾ, ਛੋਟਾ ਭਰਾ ਆਪਣਾ।
ਭਰਾ ਤੈਨੂੰ ਫਿਰ ਫੋਨ ਲਾਓ ਸਿੱਧਾ, ਇਹ ਸੁਣੇ ਤੇ ਕਰਦਾ ਨਹੀਂ।
ਮੁਸਤਾਕ,
ਹਾਂਜੀ।
ਉਹ ਇੱਧਰ ਆ,
ਮਰ ਗਿਆ ਕੋਈ?
ਉਹ ਇੱਧਰ ਆ, ਇਹਦਾ ਖਹਿੜਾ ਛੱਡ ਤੂੰ, ਸਵੇਰ ਦੇ ਇਹਦੇ ਦੁਆਲੇ ਚੜਿਆ। ਆ ਆ ਮੇਰਾ ਭਰਾ ਆ।
ਹਾਂਜੀ।
ਹੋਰ ਭਾਜੀ, ਕੀ ਹਾਲ ਜੇ? ਠੀਕ ਠਾਕ ਜੇ?
ਠੀਕ ਆ ਹਾਲ। ਹਾਲ ਨੂੰ ਕੀ ਆ?
ਭਰਾਵਾ, ਤੂੰ ਤੇ ਮਾਰ ਨਹੀਂ ਪੈਣ ਦਿਆ। ਤੂੰ ਕਬਜ਼ਾ ਲੈਣਾ ਹੈ ਕਿ ਜਾਂ ਇੱਟਾਂ ਲੈਣਾ ਆ?
ਲੈਣ ਤੇ ਇੱਟਾਂ ਇਹਨੂੰ ਆਇਆ, ਤੁਸੀਂ ਦੱਸੋ ਕੀ ਲੈਣਾ?
ਓਏ ਰਾਜੂ, ਕੁਰਸੀ ਲੈ ਗਿਆ ਇੱਧਰ। ਤੁਰ ਪਾ, ਲੱਤਾਂ 'ਚ ਪਾਣੀ ਪਿਆ ਤੇਰੀਆਂ 'ਚ। ਹਾਂਜੀ ਭਾਜੀ, ਦੱਸੋ
ਕੀ?
ਕਿੰਨੀ? ਜਾ ਤੂੰ ਉਹ ਰੇੜੀ ਲੈ ਜਾ ਤੇ ਇੱਟਾਂ ਭਰ ਜਾ ਕੇ।
ਇਹ ਮੇਰਾ ਛੋਟਾ ਭਰਾ ਮੁਸਤਾਕ।
ਛੋਟਾ ਭਰਾ? ਛੋਟਾ ਤੇ ਤੂੰ ਲੱਗਣ ਡਿਆ ਤੇ ਵੱਡਾ ਲੱਗਣ ਡਿਆ ਮੈਨੂੰ।
ਹਾਂਜੀ। ਉਹ ਭਰਾਵਾ, ਤੂੰ ਇੱਟਾਂ ਲੈਣ ਆਇਆ ਕਿ ਕਬਜ਼ਾ ਲੈਣ ਆਇਆ? ਦਬਕੇ ਲੈ ਲੈ ਕੇ ਮਾਰਨ ਪਈ ਜਾਣ ਡਿਆ ਸਾਨੂੰ।
ਧੱਕੇ ਕੀ ਫਿਰ, ਦੱਸ ਨਾ ਸਹੀ। ਇਹ ਵੱਡਾ ਲੱਗਦਾ, ਤੂੰ ਨਿੱਕਾ ਲੱਗਦਾ।
ਓਏ ਛੋਟਾ ਭਰਾ ਮੁਸਤਾਕ ਮੇਰਾ ਆ, ਲੈਣ ਦੇਣ ਦਾ ਕੰਮ ਜਿੰਨਾ ਵੀ ਨਾ ਭੱਠੇ ਦਾ ਇਹ ਸਾਂਭਦਾ।
ਲੈਣ ਦੇਣ ਨੂੰ ਇੱਥੇ ਤੂੰ ਬਰਫੀ ਲੈਣੀ ਆ?
ਤੂੰ ਕੀ ਲੈਣ ਆਇਆ ਘਰੋਂ?
ਇੱਟਾਂ।
ਤੇ ਇੱਟਾਂ ਦੀ ਗੱਲ ਕਰ, ਬਰਫੀ ਵਾਲੇ ਕਿੱਧਰੋਂ ਆਏ?
ਚਲੋ ਰੇਟ ਦੱਸ ਦੱਸੋ ਮੈਨੂੰ ਇੱਟਾਂ ਦਾ, ਇੱਟਾਂ ਦਾ।
ਚੱਲ ਮੁਸਤਾਕ, ਚੱਲ ਇਹਨੂੰ ਇੱਟਾਂ ਦਿਖਾਈਏ।
ਚਲੋ ਗੱਲਾਂ ਮਾਰਦੇ ਆ, ਗਾਹਕ ਨਹੀਂ ਇੱਕ ਸਾਂਭਿਆ ਜਾਣ ਡਿਆ।
ਰੁਕ ਜੀ। ਮਾੜੀਆਂ ਸਾਡੇ ਕੋਲ
ਆ ਦੇਖੀਆਂ ਮੈਂ ਤਿੰਨ ਚਾਰ ਰਸਤੇ ਦੇ ਢੇਰੀਆਂ
ਆਜੋ ਆਜੋ ਭਾਜੀ, ਆਜੋ।
ਵਧੀਆ ਇੱਟਾਂ ਹੀ ਨਾ
ਟੇਢੀਆਂ ਇੱਟਾਂ ਸੀ ਸਾਰੀਆਂ। ਸਹੀ ਦੱਸੋ ਇੱਟਾਂ, ਸਹੀ ਦੱਸੋ।
ਆ। ਸਹੀ ਹੈ ਮੁਸਤਾਕ ਭਾਈ, ਉਹਨਾਂ ਨੇ ਇੰਟਲ ਇੱਟਾਂ ਦਾ ਸੈਂਪਲ ਦਿਖਾ।
ਇੱਟਾਂ ਦਾ ਸੈਂਪਲ? ਉਹ ਮੈਂ ਕੋਈ ਕਰਿਆਨਾ ਲੈਣ ਆਇਆ?
ਹਾਂਜੀ। ਉਹ ਨਹੀਂ ਨਹੀਂ, ਆਹ ਇੱਟਾਂ ਦੇ ਸੈਂਪਲ ਨੂੰ ਕਹਿੰਦੇ ਨੇ ਸੈਂਪਲ।
ਉਹ ਅੱਛਾ ਅੱਛਾ ਅੱਛਾ, ਕੋਈ ਨਹੀਂ ਕੋਈ ਨਹੀਂ, ਦੱਸੋ ਦੱਸੋ।
ਆ ਲਓ ਭਾਜੀ, ਚੈੱਕ ਕਰੋ।
ਇਹ ਕਿਸ ਤਰ੍ਹਾਂ ਕਿਲੋ ਹੈ?
ਹੈਂ? ਉਹ ਭਰਾ, ਕਿਲੋ ਨੂੰ ਤੂੰ ਕੋਈ ਸੱਚੀ ਕਰਿਆਨੇ ਵਾਲੀ ਦੁਕਾਨ ਤੇ ਆ ਗਿਆ?
ਕਿਲੋ
ਇਹ
ਕਿਲੋ ਮੈਂ ਪੁੱਛਿਆ ਕਿਲੋ ਕਿੱਦਾਂ, ਕਿਲੋ ਕਿੱਦਾਂ ਹੈ?
ਇਹ ਕਿਲੋ ਕਾਲੋ ਨਹੀਂ ਹੁੰਦਾ ਇਹਦਾ, ਇਹ ਤਿੰਨ ਕਿਲੋ ਦੀ ਇੱਟ ਹੁੰਦੀ ਆ।
ਹਾਂ, ਕੀ ਹੁੰਦਾ? ਅੱਛਾ, ਇੱਟ ਤਿੰਨ ਕਿਲੋ ਦੀ, ਇਹਦਾ ਮਤਲਬ ਤੇ ਸਿਰ ਨੂੰ ਮਾਰੀਏ ਤੇ ਸਿਰ ਫਟ ਸਕਦਾ ਹੈ ਨਾ।
ਠੀਕ ਹੈ।
ਮੁਸਤਾਫ, ਇਹ ਮੈਨੂੰ ਨਾ ਮੱਤ ਕਰੈਕ ਜਿਹਾ ਲੱਗਣ ਡਈ। ਕਰੈਕ ਕਰੂਕ ਨੂੰ ਛੱਡ ਤੂੰ, ਅੱਗੇ ਬੰਦਾ ਕਿਤੇ ਮਹਾਂ ਇੱਟਾਂ ਲੈਣ ਆਇਆ, ਤੂੰ ਪੰਪ ਦੇ ਕੇ ਰੱਖ ਬਸ।
ਉਹ ਨਹੀਂ ਨਹੀਂ, ਇਹ ਸਿਰ ਨਹੀਂ ਪਾੜਦਾ ਨਾ।
ਹਾਂ,
ਜੇ ਲੜਾਈ ਲੜੂਈ ਹੋਈ ਦੀ ਹੋਏ ਨਾ, ਫੇਰ ਸਿਰ ਤੇ ਮਾਰੀ ਦੀ ਆ। ਸਾਡੇ ਕਿਹੜੇ ਭਰਾਵਾਂ ਦੀ ਲੜਾਈ ਹੋਣ ਦੀ ਆ?
ਸਮਾਂ ਮਾਰ ਕੇ ਦੇਖਾਂ ਇੱਕ ਵਾਰੀ ਤੇਰੇ।
ਉਹ ਨਹੀਂ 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 ਯਾਰ ਤੂੰ ਹਾਂ
ਚੱਲ ਰਹਿਣ ਦਿੰਦਾ, ਰਹਿਣ। ਅੱਛਾ, ਇਹ ਇਹ ਇੱਟ ਨੂੰ ਕੀ ਹੋਇਆ? ਫਲਵੈਰੀ ਹੋਈ ਦੀ ਆ?
ਯਾਰ ਇਹ ਕਿੱਥੋਂ ਬੰਦਾ ਆ ਗਿਆ, ਮੈਂ ਦੱਸ ਕੀ ਕਰਾਂ ਹੁਣ? ਉਹ ਕਹਿਣ ਨੂੰ ਛੱਡ ਮਾਮਾ, ਅੱਗੇ ਗਾਹਕ ਆਇਆ ਕਿਤੇ ਮਹਾ, ਜਾ ਗੱਲ ਗੁੱਲ ਕਰ।
ਆ ਫਲਵੈਰੀ ਵਾਲੀਆਂ ਇੱਟਾਂ ਵੀ ਰੱਖੀ ਆ ਤੁਸੀਂ?
ਉਹ ਨਹੀਂ ਨਹੀਂ, ਇਹਨੂੰ ਫਲਵੈਰੀ ਨਹੀਂ ਹੋਈ ਦੀ ਭਾ, ਤੂੰ ਸਿੱਧਾ ਮੁੱਦੇ ਤੇ ਆ।
ਮੁੱਦੇ ਦੇ ਯਾਰ, ਕੋਈ ਤੁਸੀਂ ਫਲਵੈਰੀ ਵਾਲੀ ਇੱਟ ਦੱਸਦੇ ਹੋ, ਕੋਈ ਤਿੰਨ ਕਿਲੋ ਦੀ ਇੱਟ ਦੇ। ਸਿੱਧਾ ਦੱਸੋ ਰੇਟ ਕੀ ਆ ਯਾਰ ਇੱਟਾਂ ਦਾ, ਦੱਸੋ।
ਅੱਛਾ, ਰੇਟ ਦੱਸੀਏ ਤੈਨੂੰ?
ਹਾਂ, ਦੱਸ।
ਹਜ਼ਾਰ ਇੱਟ ਦਸ ਹਜ਼ਾਰ ਨੂੰ ਆ ਭਾ।
ਕੀ ਗੱਲ ਹੈ, ਚਾਂਦੀ ਦੀ ਇੱਟ ਹੈ? ਹੈਂ, ਸੁਨਿਆਰੇ ਕੋਲੋਂ ਬਣਾ ਕੇ ਲਿਆਂਦੀ ਹੈ?
ਉਹ ਭਰਾਵਾ, ਤੈਨੂੰ ਹੋਰ ਸੈਂਪਲ ਦਿਖਾ ਦਿੰਨੇ ਆ, ਸਾਡੇ ਕੋਲ ਵਧੀਆ ਵਧੀਆ ਸੈਂਪਲ ਵੀ ਆ।
ਦੱਸੋ ਦੱਸੋ ਸੈਂਪਲ ਦੱਸੋ, ਹੋਰ ਵਧੀਆ ਦੱਸੋ ਕੋਈ ਹੋਰ ਚੱ- ਦੱਸੋ ਯਾਰ, ਇੱਟ ਦੱਸੋ ਕੋਈ ਚੱਜ ਦੀ।
ਚਲਾ ਮੁਸਤਾਕ। ਮੁਸਤਾਕ
ਆਓ ਭਾਜੀ ਆਓ, ਇੱਧਰ ਦੇਖੋ।
ਮੁਸਤਾਕ ਭਾ ਨੂੰ ਇੱਟਾਂ ਦਿਖਾ ਵਧੀਆ ਵਧੀਆ।
ਉਹ ਭਾਈ ਇੱਟਾਂ ਹੀ ਇੱਟਾਂ ਆ, ਜਿੰਨੀਆਂ ਮਰਜ਼ੀ ਇੱਟਾਂ ਵੇਖੋ ਯਾਰ।
ਲੋ ਭਾਈ, ਚੈੱਕ ਕਰੋ ਇੱਟ।
ਆ ਕਰੋ ਚੈੱਕ। ਓਏ ਓਏ।
ਉਹ ਭਰਾਵਾ ਕੀ
ਮੈਂ ਦੇਖਣ ਡਿਆ ਪੱਕੀ ਹੈ ਕਿ ਨਹੀਂ।
ਉਹ ਭਰਾਵਾ, ਇੱਟ ਪੱਕੀ ਆ, ਏਦਾਂ ਨਾ ਸੁੱਟ।
ਚੱਲ ਇਹਦਾ ਰੇਟ ਕੀ ਆ?
ਇਹ ਸੱਤ ਹਜ਼ਾਰ ਨੂੰ ਹਜ਼ਾਰ ਆ।
ਇਹ ਫਲਵੈਰੀ ਵਾਲੀ ਇੱਟ ਫੇਰ ਇੱਥੇ ਆ ਗਈ ਆ।
ਉਹ ਤੂੰ ਫਲਵੈਰੀ।
ਕੱਢੋ ਭਾਜੀ ਯਾਰ ਇਹਨੂੰ। ਰਾਜੂ ਉੱਤੋਂ ਇੱਟ ਫੜਾ ਓਏ।
ਧਿਆਨ ਨਾਲ ਚੜੀ ਰਾਜੂ, ਲੈ ਸੁੱਟ।
ਆਹ ਕਰੋ ਭਾਈ ਫਰੈਸ਼ ਮਾਲ ਚੈੱਕ।
ਫਰੈਸ਼ ਮਾਲ ਕੀ ਸਬਜ਼ੀ ਮੰਡੀ ਚੋਂ ਲਿਆਂਦੀ ਹੈ? ਸਬਜ਼ੀ ਹੈ ਕੋਈ ਇਹ? ਫਰੈਸ਼ ਫਰੈਸ਼ ਦੇਖੋ ਯਾਰ, ਕੁਝ ਹੋਰ ਦੱਸੋ ਯਾਰ, ਇਹ ਨਹੀਂ ਇੱਟਾਂ ਸਹੀ, ਕੋਈ ਰੇਟ ਸਹੀ ਸਹੀ ਦੱਸੋ ਮੈਨੂੰ।
ਉਹ ਭਾਜੀ ਯਾਰ ਕੀ ਕਹੀ ਜਾਂਦੇ।
ਭਾਜੀ ਮੇਰੀ ਸੁਣੋ ਗੱਲ, ਇਹ ਅੱਜ ਹੀ ਇੱਟਾਂ ਕਢਵਾਈਆਂ ਅੰਦਰੋਂ ਤੇ ਬਾਹਰ ਚੱਕਾ ਲਵਾਇਆ।
ਅੰਦਰੋਂ ਕੀ ਗੱਲ, ਜੇਲ੍ਹ ਚੋਂ ਲਿਆਂਦੀ ਇੱਟਾਂ ਕੱਢ ਕੇ? ਅੰਦਰੋਂ ਗਈ ਇੱਟਾਂ ਹੈਂ? ਇਹ ਧੋਣੀ ਲੱਗੀ ਆ ਨਾ ਥਾਣੇਦਾਰ ਨੇ ਧੋਣੀ ਫੇਰੀ ਆ।
ਅਜੇ ਮੰਨ ਚਾਹੇ ਨਾ ਮੰਨ, ਬੰਦਾ ਡਿਫਾਲਟਰ ਹੀ ਓ।
ਅੰਦਰੋਂ ਕਢਾਈਆਂ ਇੱਟਾਂ।
ਉਹ ਡਿਫਾਲਟਰ ਨੂੰ ਛੱਡ ਮਾਮਾ, ਅੱਗੇ ਗਾਹਕ ਕਿੰਨੇ ਦਿਨਾਂ ਬਾਅਦ ਆਇਆ, ਤੂੰ ਪੰਪ ਦੇਈ ਆ ਬਸ।
ਉਹ ਦੱਸੋ ਯਾਰ ਇੱਟਾਂ ਦੱਸੋ ਕੋਈ ਵਧੀਆ ਇੱਟ ਦੱਸੋ ਵਧੀਆ।
ਓ ਰਾਜੂ, ਉਹ ਪਿੱਛੇ ਅੱਬਲ ਇੱਟ ਫੜਾਈ। ਲੈ ਵੀ ਸਰ। ਲੈ ਆ ਚੈੱਕ ਕਰ, ਥੱਲੇ ਨਾ ਸੁੱਟੀ, ਏਦਾਂ ਚੈੱਕ ਕਰ।
ਨਹੀਂ ਤੂੰ ਸਰ ਸਰ ਕਹਿਣ ਡਿਆ ਕਿ ਬੈਂਕ 'ਚ ਲੱਗੇ ਦਾ ਹੈ? ਹੈਂ, ਅੱਬਲ ਇੱਟ, ਅੱਬਲ ਕੀ ਪਾਣੀ 'ਚ ਬਾਲੀ ਇਹਨੂੰ ਬੱਬਲ ਨਿਕਲਿਆ ਇਹਦੇ ਪਾਣੀ 'ਚ? ਹੈਂ, ਇਹਨੂੰ ਉਬਾਲ ਕੇ ਲਿਆਂਦਾ ਤੂੰ? ਦੱਸੋ ਇੱਟ ਕੋਈ ਚੱਜ ਦੀ ਦੱਸੋ ਯਾਰ, ਜੇ ਹੈ ਕੋਈ ਤੇ।
ਓ ਭਰਾਵਾ ਰੁਕ ਜਾ ਯਾਰ।
ਫੇਰ ਫਲਵੈਰੀ ਵਾਲੀ ਇੱਟ ਆ ਗਈ ਹੈ। ਹੈਂ, ਇਹ ਟੇਢੀ ਇੱਟ ਹੈ।
ਓ ਯਾਰ ਇਹਨੂੰ ਇਹਨੂੰ ਛੱਡ ਯਾਰ। ਓ ਮੁਸਤਾਕ, ਇੱਧਰ ਹੁੰਦਾ ਕੌਣ? ਮੈਂ ਆਪਣੇ ਭੱਠੇ ਦੀ ਨਾ ਬੈਸਟ ਇੱਟ ਦਿਖਾਣਾ।
ਦੱਸੋ।
ਇਹ ਇਵੇਂ ਲੈ ਪਾ ਚੈੱਕ ਕਰ।
ਬੈਸਟ ਇੱਟ?
ਹੂੰ ਹੂੰ
ਕੀ ਗੱਲ, ਮੈਡਲ ਜਿੱਤ ਕੇ ਆਈ ਹੈ? ਹੈਂ, ਓਲੰਪਿਕ ਜਿੱਤ ਕੇ ਆਈ ਹੈ ਬੈਸਟ ਇੱਟ? ਉਹ ਯਾਰ ਜੇ ਤੁਸੀਂ ਬੈਸਟ ਵੈਸੇ ਨਹੀਂ ਕਰਨ ਦੇ ਹੋਣਾ ਤੇ ਦਿਓ ਵੀਹ ਹਜ਼ਾਰ ਇੱਟ ਯਾਰ, ਮੁਕਾਓ ਯਾਰ ਗੱਲ ਜਿਹੜੀ ਮੁਕਾਣੀ।
ਸ਼ੁਕਰ ਆ, ਸ਼ੁਕਰ ਆ।
ਉਹ ਕਰਾਓ ਰੱਬਾ ਕਿਤੇ ਤੂੰ ਵੀ ਮੰਨਿਆ ਈ ਓ।
ਅੱਛਾ ਮੁਸਤਾਕ, ਲਿਖ ਆਰਡਰ ਲਿਖ, ਕਿਤੇ ਫੇਰ ਨਾ ਮੁੱਕਰ ਜੇ।
ਕਿੰਨੀ ਇੱਟ ਚਾਹੀਦੀ ਭਾਜੀ?
ਨਹੀਂ ਨਹੀਂ ਮੁੱਕਰਨਾ ਕਿਉਂ ਆ?
ਵੀਹ ਹਜ਼ਾਰ ਇੱਟ ਲਿਖ।
ਵੀਹ ਹਜ਼ਾਰ ਆ ਗਈ ਤੁਹਾਡੀ।
ਵੀਹ ਹਜ਼ਾਰ ਇੱਟ ਦੇ।
ਅੱਛਾ ਮੁਸਤਾਕ, ਆਪਣੇ ਕੋਲ ਵੀਹ ਤੀਹ ਹਜ਼ਾਰ ਇੱਟ ਹੈ ਨਾ ਕਢਾਈ ਦੀ?
ਉਹ ਵਾਧੂ ਵਾਧੂ ਇੱਟ, ਇੱਟ ਨਹੀਂ ਘਟਦੀ।
ਪੁੱਛੀ। ਚ- ਚਲਾ ਚਲਾ ਬੈਠ ਇੱਥੇ।
ਬੰਦਾ ਮੰਨ ਗਿਆ ਇੰਨਾ ਬੜਾ।
ਚਲਾਓ ਬਹਿ ਕੇ ਗੱਲ ਕਰਨੇ ਆ ਜਾਓ।
ਮੁਸਤਾਕ, ਇਹਨਾਂ ਦਾ ਆਰਡਰ ਰੈਡੀ ਕਰਾ ਦੇ, ਠੀਕ ਹੈ?
ਹਾਂਜੀ ਹਾਂਜੀ।
ਆਰਡਰ ਨੂੰ ਛੱਡੋ ਬਾਊ ਜੀ, ਤੁਸੀਂ ਦੱਸੋ ਤੁਹਾਡੇ ਕੋਲ ਟਰੈਕਟਰ ਟਰਾਲੀਆਂ ਕਿੰਨੀਆਂ?
ਅਜੇ ਇਹਦਾ ਮੰਮਾ ਐਵੇਂ ਮਜ਼ਾਕ ਹੀ ਕਰਨ ਡਿਆ ਸੀ। ਇਹਨੇ ਵੀਹ ਹਜ਼ਾਰ ਇੱਟ ਨਹੀਂ ਕਰਨੀ, ਇਹਨੇ ਜ਼ਿਆਦਾ ਹੀ ਕਰਨੀ ਆ।
ਤੂੰ ਜ਼ਿਆਦਾ ਗੱਲਾਂ ਨਾ ਮਾਰ, ਮਾਂ ਕਿਤੇ ਬੰਦਾ ਕਿਤੇ ਬੰਦਾ ਨਾ ਦੜਾ ਦੀ, ਤੂੰ ਗੱਲ ਕਰ ਬਸ, ਪੰਪ ਦੇਈ ਆ ਬਸ।
ਟਰੈਕਟਰ ਟਰਾਲੀਆਂ ਦੀ ਗੱਲ ਛੱਡੋ ਭਾਜੀ, ਆ ਡੇਅਰੀ ਵਾਲਾ ਮੋੜ ਤੇ ਟਰੈਕਟਰ ਟਰੱਕ ਖਲੋਤੇ ਦੇ ਆਪਣੇ, ਕੋਈ ਚੱਕਰ ਨਹੀਂ।
ਅੱਛਾ ਚਲੋ ਛੱਡੋ ਫਿਰ, ਸ਼ਰਤ ਮੇਰੀ ਇੱਕ ਆ ਹੁਣ।
ਹਾਂਜੀ ਦੱਸੋ, ਕੋਈ ਗੱਲ ਨਹੀਂ।
ਸ਼ਰਤ ਇਹ ਹੈ ਕਿ ਇੱਕ ਟਰਾਲੀ 'ਚ ਇੱਕ ਇੱਕ ਇੱਟ ਚਾਹੀਦੀ ਹੈ ਮੈਨੂੰ। ਡੇਅਰੀ ਵਾਲ 'ਚ ਪਤਾ ਲੱਗ ਜਾਏ ਕਿ ਗੋਲਡੀ ਨੇ ਇੱਟਾਂ ਮੰਗਾਈਆਂ, ਟਰਾਲੀਆਂ ਮੈਂ ਕਹਿੰਦਾ ਪਠਾਨਕੋਟ ਤੱਕ ਲੰਬੀ ਕਤਾਰ ਲੱਗ ਜੇ।
ਉਹ ਤੂੰ ਬੰਦਾ ਕੀ ਹੈ ਯਾਰ, ਏਦਾਂ ਥੋੜਾ ਹੁੰਦਾ ਯਾਰ, ਇੱਕ ਇੱਕ ਇੱਟ ਮੈਂ ਇੱਕ ਇੱਕ ਟਰਾਲੀ ਦੇ ਵਿੱਚ ਭੇਜਾਂ।
ਉਹ ਰਹਿਣ ਦੋ ਫਿਰ, ਕੈਂਸਲ ਆ ਯਾਰ ਆਰਡਰ ਦੇ ਮੈਨੂੰ। ਇੱਥੇ ਲਿਖਿਆ ਆਰਡਰ ਕੈਂਸਲ।
ਉਹ ਰੁਕ, ਉਹ ਯਾਰ, ਉਹ ਰੁਕ, ਫੜ ਇਹਨੂੰ ਮੁਸਤਾਕ।